ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਜੇ ਜੱਟ ਵਿਗੜ ਗਿਆ, ਇਹ ਫਿਲਮ ਸਤਾਰਾਂ ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਪਰ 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 ਉਸ ਤੋਂ ਪਹਿਲਾਂ ਇੱਕ ਕਮਾਲ ਦੀ ਚੀਜ਼ ਸਾਹਮਣੇ ਆਈ ਹੈ। ਗਾਇਕ ਅਤੇ ਅਦਾਕਾਰ Amrinder Gill ਨੇ ਇਸ ਫਿਲਮ ਦੀ ਪੋਸਟ ਪਾਈ ਹੈ ਤੇ ਬੈਸਟ ਵਿਸ਼ੇਸ ਦਿੱਤੀਆਂ ਨੇ Jayy Randhawa ਨੂੰ। ਸੋ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਗਾਇਕ ਅਤੇ ਅਦਾਕਾਰ Amrinder Gill ਨੇ Jayy Randhawa ਨੂੰ Support ਕਰਦਿਆਂ ਉਹਨਾਂ ਦੀ ਫਿਲਮ ਦਾ ਪੋਸਟਰ ਸਾਂਝਾ ਕੀਤਾ ਹੈ। Amrinder Gill ਸਾਨੂੰ ਸੋਸ਼ਲ ਮੀਡੀਆ ਤੇ ਬਹੁਤ ਘੱਟ ਨਜ਼ਰ ਆਉਂਦੇ ਨੇ ਅਤੇ ਸੋਸ਼ਲ ਮੀਡੀਆ ਤੇ ਬਹੁਤ ਹੀ ਘੱਟ ਐਕਟਿਵ ਰਹਿੰਦੇ ਨੇ, ਤੇ ਨਾਲ ਦੀ ਨਾਲ ਉਹਨਾਂ ਨੇ ਇਹ ਪੋਸਟਰ ਪਾ ਕੇ, ਫਿਲਮ ਦਾ ਪੋਸਟਰ ਪਾ ਕੇ ਮੁਬਾਰਕਾਂ ਵੀ ਦਿੱਤੀਆਂ ਨੇ, ਬੈਸਟ ਵਿਸ਼ੇਸ ਲਿਖਿਆ ਹੈ। ਤੇ ਦੱਸ ਦਈਏ ਕਿ ਫਿਲਮ ਜੇ ਜੱਟ ਵਿਗੜ ਗਿਆ ਦਾ ਜਿਹੜਾ ਟ੍ਰੇਲਰ ਹੈ ਉਹ ਦਰਸ਼ਕਾਂ ਨੂੰ ਕਾਫੀ ਪਸੰਦ ਆ ਰਿਹਾ ਹੈ। ਟ੍ਰੇਲਰ ਐਕਸ਼ਨ ਭਰਪੂਰ ਹੈ ਜੋ ਹਰੇਕ ਨੂੰ ਫਿਲਮ ਪ੍ਰਤੀ ਉਤਸ਼ਾਹਿਤ ਕਰਦਾ ਹੈ। ਇਸ ਫਿਲਮ ਦਾ ਐਕਸ਼ਨ ਵੇਖ ਕੇ ਲੱਗਦਾ ਹੈ ਕਿ ਜਿਵੇਂ ਫਿਲਮ ਸਾਊਥ ਦੀ ਹੋਵੇ। ਫਿਲਮ 'ਚ Jayy Randhawa, ਪਵਨ ਮਲਹੋਤਰਾ, ਦੀਪ ਸਹਿਗਲ ਲੀਡ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ, ਜਿਨ੍ਹਾਂ ਤੋਂ ਇਲਾਵਾ punjabi ਸਿਨੇਮੇ ਦੇ ਹਰ ਕੋਈ ਨਾਮੀ ਚਿਹਰੇ ਵੀ ਮਹੱਤਵਪੂਰਨ ਕਿਰਦਾਰਾਂ ਦੇ ਵਿੱਚ ਦਿਖਾਈ ਦੇਣਗੇ। ਸਤਾਰਾਂ ਮਈ ਨੂੰ ਇਹ ਫਿਲਮ ਦੇਸ਼ ਵਿਦੇਸ਼ ਅਤੇ ਵੱਡੇ ਪੱਧਰ ਤੇ ਰਿਲੀਜ਼ ਕੀਤੀ ਜਾ ਰਹੀ ਹੈ। ਸੋ ਤੁਹਾਨੂੰ ਕਿੰਨਾ ਕੁ ਇੰਤਜ਼ਾਰ ਹੈ ਇਸ ਫਿਲਮ ਦਾ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਜੇ ਜੱਟ ਵਿਗੜ ਗਿਆ, ਇਹ ਫਿਲਮ ਸਤਾਰਾਂ ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਪਰ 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 ਉਸ ਤੋਂ ਪਹਿਲਾਂ ਇੱਕ ਕਮਾਲ ਦੀ ਚੀਜ਼ ਸਾਹਮਣੇ ਆਈ ਹੈ। ਗਾਇਕ ਅਤੇ ਅਦਾਕਾਰ Amrinder Gill ਨੇ ਇਸ ਫਿਲਮ ਦੀ ਪੋਸਟ ਪਾਈ ਹੈ ਤੇ ਬੈਸਟ ਵਿਸ਼ੇਸ ਦਿੱਤੀਆਂ ਨੇ Jayy Randhawa ਨੂੰ। ਸੋ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਗਾਇਕ ਅਤੇ ਅਦਾਕਾਰ Amrinder Gill ਨੇ Jayy Randhawa ਨੂੰ Support ਕਰਦਿਆਂ ਉਹਨਾਂ ਦੀ ਫਿਲਮ ਦਾ ਪੋਸਟਰ ਸਾਂਝਾ ਕੀਤਾ ਹੈ। Amrinder Gill ਸਾਨੂੰ ਸੋਸ਼ਲ ਮੀਡੀਆ ਤੇ ਬਹੁਤ ਘੱਟ ਨਜ਼ਰ ਆਉਂਦੇ ਨੇ ਅਤੇ ਸੋਸ਼ਲ ਮੀਡੀਆ ਤੇ ਬਹੁਤ ਹੀ ਘੱਟ ਐਕਟਿਵ ਰਹਿੰਦੇ ਨੇ, ਤੇ ਨਾਲ ਦੀ ਨਾਲ ਉਹਨਾਂ ਨੇ ਇਹ ਪੋਸਟਰ ਪਾ ਕੇ, ਫਿਲਮ ਦਾ ਪੋਸਟਰ ਪਾ ਕੇ ਮੁਬਾਰਕਾਂ ਵੀ ਦਿੱਤੀਆਂ ਨੇ, ਬੈਸਟ ਵਿਸ਼ੇਸ ਲਿਖਿਆ ਹੈ। ਤੇ ਦੱਸ ਦਈਏ ਕਿ ਫਿਲਮ ਜੇ ਜੱਟ ਵਿਗੜ ਗਿਆ ਦਾ ਜਿਹੜਾ ਟ੍ਰੇਲਰ ਹੈ ਉਹ ਦਰਸ਼ਕਾਂ ਨੂੰ ਕਾਫੀ ਪਸੰਦ ਆ ਰਿਹਾ ਹੈ। ਟ੍ਰੇਲਰ ਐਕਸ਼ਨ ਭਰਪੂਰ ਹੈ ਜੋ ਹਰੇਕ ਨੂੰ ਫਿਲਮ ਪ੍ਰਤੀ ਉਤਸ਼ਾਹਿਤ ਕਰਦਾ ਹੈ। ਇਸ ਫਿਲਮ ਦਾ ਐਕਸ਼ਨ ਵੇਖ ਕੇ ਲੱਗਦਾ ਹੈ ਕਿ ਜਿਵੇਂ ਫਿਲਮ ਸਾਊਥ ਦੀ ਹੋਵੇ। ਫਿਲਮ 'ਚ Jayy Randhawa, ਪਵਨ ਮਲਹੋਤਰਾ, ਦੀਪ ਸਹਿਗਲ ਲੀਡ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ, ਜਿਨ੍ਹਾਂ ਤੋਂ ਇਲਾਵਾ punjabi ਸਿਨੇਮੇ ਦੇ ਹਰ ਕੋਈ ਨਾਮੀ ਚਿਹਰੇ ਵੀ ਮਹੱਤਵਪੂਰਨ ਕਿਰਦਾਰਾਂ ਦੇ ਵਿੱਚ ਦਿਖਾਈ ਦੇਣਗੇ। ਸਤਾਰਾਂ ਮਈ ਨੂੰ ਇਹ ਫਿਲਮ ਦੇਸ਼ ਵਿਦੇਸ਼ ਅਤੇ ਵੱਡੇ ਪੱਧਰ ਤੇ ਰਿਲੀਜ਼ ਕੀਤੀ ਜਾ ਰਹੀ ਹੈ। ਸੋ ਤੁਹਾਨੂੰ ਕਿੰਨਾ ਕੁ ਇੰਤਜ਼ਾਰ ਹੈ ਇਸ ਫਿਲਮ ਦਾ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।